ਸਾਰੇ ਜਿੰਨੇ ਕਿਸਾਨ ਭਰਾ ਆਏ ਆ ਤੇ ਮਜ਼ਦੂਰ ਭਰਾ, ਸਾਡੀ ਆਮ ਆਦਮੀ ਪਾਰਟੀ ਵੱਲੋਂ ਸਾਡੀ ਸਮੂਹ ਲੀਡਰਸ਼ਿਪ ਬਾਈ ਧਰਮਜੀਤ ਜੀ, ਗੁਰਿੰਦਰ ਵਾਲੀਆ ਜੀ, ਗੁਰਭੇਜ ਜੀ, ਨਰਿੰਦਰਪਾਲ ਐਮਸੀ ਜੀ ਤੇ ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿਸਾਨ ਭਰਾਵਾਂ ਨੂੰ ਤੇ ਆੜ੍ਹਤੀਏ ਭਰਾਵਾਂ ਨੂੰ, ਜਿਹੜੇ ਅੱਜ ਜਿਹੜੀ ਬੋਲੀ ਲੱਗੀ ਆ। ਤੇ ਸਾਡੀ ਇੱਕ ਇਹ ਉਮੀਦ ਆ ਕਿ ਜਿਸ ਤਰ੍ਹਾਂ ਬਾਈ ਹਰਭਜਨ ਸਿੰਘ ਜੀ ਦਬੜੀ ਖਾਨੇ ਵਾਲੇ ਦੀ ਪਹਿਲੀ ਬੋਲੀ ਲੱਗੀ ਆ, ਇਸੇ ਤਰ੍ਹਾਂ ਸਾਡੀ ਕਿਸਾਨਾਂ ਨੂੰ ਅਪੀਲ ਆ ਵੀ ਜਿਸ ਤਰ੍ਹਾਂ ਇਹ ਸੁੱਕਾ ਝੋਨਾ ਲੈ ਕੇ ਆਏ ਆ ਤੇ ਦੂਜੇ ਕਿਸਾਨ ਵੀ ਇਸ ਤਰ੍ਹਾਂ ਸੁੱਕਾ ਝੋਨਾ ਲੈ ਕੇ ਆਉਣ।
ਅੱਜ ਜੇਕਰ ਪ੍ਰਬੰਧਾਂ ਦੀ ਗੱਲ ਕੀਤੀ ਜਾਏ ਤਾਂ ਕੀ ਕੀ ਪ੍ਰਬੰਧ ਕੀਤੇ ਗਏ ਮੰਡੀ?
ਪ੍ਰਬੰਧ ਸਾਰੇ ਆ ਜੀ, ਅੱਗੇ ਨਾਲੋਂ ਵੀ ਮੁਕੰਮਲ ਵਧੀਆ ਪ੍ਰਬੰਧ ਕੀਤੇ ਗਏ ਆ। ਅੱਗੇ ਵੀ ਕਿਸੇ ਕਿਸਮ ਦੀ ਕੋਈ ਨਹੀਂ ਆਉਣ ਦਿੱਤੀ ਗਈ ਤਕਲੀਫ ਤੇ ਹੁਣ ਵੀ ਨਹੀਂ ਕੋਈ ਕਿਸੇ ਕਿਸਮ ਦੀ ਕਿਸਾਨ ਤੇ ਆੜ੍ਹਤੀਆਂ ਨੂੰ ਆਉਣ ਦਿੱਤੀ ਜਾਵੇ।
ਕਿੰਨੇ ਸੈਂਟਰ ਬਣਾਏ ਹੋਏ ਆ?
ਸੈਂਟਰ ਹੈ ਜੀ ਜਿਹੜੇ ਸਾਡੇ 22 ਹੈ ਜੀ, 22 ਮੰਡੀਆਂ ਸਾਡੇ।
ਹਾਂ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਹਰ ਵਾਰੀ ਸਰਕਾਰ ਜਿਹੜੇ ਨਵੇਂ ਤੋਂ ਨਵੇਂ ਪ੍ਰਬੰਧ ਜਿਹੜੇ ਕਰਦੀ ਹੈ, ਇਸ ਵਾਰ ਵੀ ਵਧੀਆ ਜਿਹੜੇ ਪ੍ਰਬੰਧ ਆ ਸਰਕਾਰ ਵੱਲੋਂ ਕੀਤੇ ਗਏ ਆ ਤੇ ਆਸ ਕਰਦੇ ਆ ਜਿਹੜੇ ਸਾਡੇ ਸ਼ੈਲਰ ਦੇ ਮਾਲਕ ਆ ਉਹ ਵੀ ਆਪਦੀ ਤਨਦੇਹੀ ਦੇ ਨਾਲ ਤੇ ਪੂਰੇ ਮਤਲਬ ਟਾਈਮ ਲਾ ਕੇ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਝੋਨਾ ਜਿਹੜਾ ਮੰਡੀਆਂ ਦੇ ਵਿੱਚੋਂ ਚੱਕਣਗੇ। ਤੇ ਅਸੀਂ ਆਪਦੇ ਵੱਲੋਂ ਵੀ ਵਾਰ-ਵਾਰ ਮੰਡੀਆਂ ਦੇ ਵਿੱਚ ਜਾਂਦੇ ਰਵਾਂਗੇ। ਜਿੱਥੇ ਕਿਸੇ ਨੂੰ ਕਿਸਾਨ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਮੱਸਿਆ ਆਉਂਦੀ ਹੈ, ਤਾਂ ਸਾਡੀ ਮਾਰਕੀਟ ਕਮੇਟੀ ਦੇ ਡਾਕਟਰ ਚੇਅਰਮੈਨ ਸਾਹਿਬ ਨੂੰ ਦੱਸ ਸਕਦੇ ਆ ਤੇ ਅਸੀਂ ਆਪਦੇ ਵੱਲੋਂ ਵੀ ਪੂਰੀ ਤੋਰਾ ਫੇਰਾ ਕਰਕੇ ਜਿਹਦਾ ਕੋਈ ਸਮੱਸਿਆ ਹੋਈ ਉਹਦਾ ਹੱਲ ਕਰਦੇ ਰਵਾਂਗੇ।
ਹਾਂ ਨਰਿੰਦਰ ਜੀ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਅੱਜ ਝੋਨੇ ਦੀ ਜਿਹੜੀ ਖਰੀਦ ਦੀ ਸ਼ੁਰੂਆਤ ਚੇਅਰਮੈਨ ਸਾਹਿਬ ਹੋਰਾਂ ਨੇ ਕਰਵਾਈ ਹੈ ਜੀ, ਆਪਣਾ ਡਾਕਟਰ ਲਛਮਣ ਭਗਤੂਆਣਾ ਜੀ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ ਸਾਡੇ ਧਰਮਜੀਤ ਜੀ। ਔਰ ਮੈਂ ਮੁਬਾਰਕਬਾਦ ਦਿੰਦਾ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੀ ਪਹਿਲੀ ਬੋਲੀ ਅੱਜ ਲੱਗੀ ਹੈ, ਔਰ ਆੜ੍ਹਤੀ ਵੀਰਾਂ ਨੂੰ ਵੀ ਉਮੀਦ ਕਰਦੇ ਹਾਂ ਬਹੁਤ ਜਲਦੀ ਜਿਹੜੀ ਹੈ ਫਸਲ ਜਿਹੜੀ ਹੈ ਮੰਡੀ ਵਿੱਚ ਆ ਜੂਗੀ ਔਰ ਜਿਹੜਾ ਜਲਦੀ ਹੀ ਕਿਸਾਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਉਹਨਾਂ ਦਾ ਵਾਜਬ ਮੁੱਲ ਹੋਊਗਾ।
ਜੀ ਹਾਂ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਤੁਸੀਂ ਮੰਡੀ 'ਚ?
ਸਭ ਤੋਂ ਪਹਿਲਾਂ ਤਾਂ ਕਿਸਾਨਾਂ ਲਈ ਇਹ ਸਭ ਤੋਂ ਵੱਡਾ ਤਿਉਹਾਰ ਹੁੰਦਾ। ਆਪਣੀ ਪੰਜਾਬ ਦੀ ਸਟੇਟ ਆ ਜਿਹੜੀ, ਇਹ ਖੇਤੀਬਾੜੀ ਦੀ ਸਟੇਟ ਆ ਤੇ ਇਹਦੇ ਨਾਲ ਹੀ ਮਜ਼ਦੂਰਾਂ ਦੇ, ਕਿਸਾਨਾਂ ਦੇ ਘਰ ਚੱਲਦੇ ਆ। ਤੇ ਮੈਂ ਕਿਸਾਨਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਸੁੱਕਾ ਝੋਨਾ ਲੈ ਕੇ ਆਓ ਤੇ ਸ਼ਾਮ ਨੂੰ ਆਪਣੇ ਘਰੇ ਜਾਓ।
ਮੰਡੀ ਦੇ
ਪ੍ਰਬੰਧ ਪੂਰੇ ਚੰਗੀ ਤਰ੍ਹਾਂ ਕੀਤੇ, ਸਫਾਈ ਦੇ ਪ੍ਰਬੰਧ ਆ ਪੂਰੇ ਜੀ, ਤੇ ਪੀਣ ਦੇ ਪ੍ਰਬੰਧ ਆ ਪਾਣੀ ਦੇ, ਬਿਜਲੀ ਦਾ ਪ੍ਰਬੰਧ ਕਰਿਆ ਵਾ ਜੀ। ਤੇ ਅੱਜ ਬੋਲੀ ਲਗਾਈ ਗਈ ਹੈ, 2399 ਰੇਟ ਅੱਜ ਸਰਕਾਰੀ ਖਰੀਦ ਤੇ ਬੋਲੀ ਲੱਗੀ ਹੈ ਜੀ। ਤੇ ਪਨਗ੍ਰੇਨ ਨੇ ਖਰੀਦ ਕੀਤੀ ਹੈ ਜੀ।
ਅੱਛਾ, ਜੈਤੋ ਹਲਕੇ ਦੇ ਵਿੱਚ ਕੁੱਲ ਜਿਹੜੀ ਮਾਰਕੀਟ ਕਮੇਟੀ ਦੇ ਅੰਡਰ ਆਉਂਦੀਆਂ ਜੀ ਮੰਡੀਆਂ, ਕਿੰਨੀਆਂ ਆਉਂਦੀਆਂ ਜੀ?
22 ਮੰਡੀਆਂ ਹੋ ਗਈਆਂ ਜੀ।
22 ਮੰਡੀਆਂ ਦੇ ਵਿੱਚ ਖਰੀਦ ਸ਼ੁਰੂ ਹੋ ਚੁੱਕੀ ਹੈ ਜਾਂ ਹਜੇ?
ਨਹੀਂ, ਇੱਥੇ ਜੈਤੋ ਹੀ ਆਇਆ ਝੋਨਾ ਜੀ, ਇੱਥੇ ਖਰੀਦ ਕੇਂਦਰਾਂ ਤਾਂ ਆਇਆ ਨਹੀਂ ਕਿਸੇ।
ਕਿਤੇ ਕਿਤੇ ਲੱਗਦਾ ਵੀ ਜਿਹੜੇ ਹੜ੍ਹ ਆਏ ਸੀ ਉਹਨਾਂ ਦੇ ਨਾਲ ਜਾਂ ਬਾਰਿਸ਼ ਹੋਈ ਆ, ਉਹਨਾਂ ਨਾਲ ਜਿਹੜੀ ਫਸਲ ਆ ਥੋੜੀ ਜਿਹੀ ਲੇਟ ਹੋ ਰਹੀ ਹੈ?
ਨਹੀਂ, ਇੱਧਰ ਤਾਂ ਨਹੀਂ ਕੋਈ, ਇੱਧਰ ਤਾਂ ਠੀਕ ਹੈ ਜੀ।
ਜੀ।
ਇੱਧਰ ਤਾਂ ਨਹੀਂ ਜ਼ਿਆਦਾ ਇੰਨਾ ਕੋਈ, ਤਾਂ ਪਹਿਲਾਂ ਹੀ ਆਏਗਾ, ਅੱਗੇ ਤਾਂ ਲੇਟ ਆਉਂਦਾ ਝੋਨਾ।
ਜੀ।
ਇਹਦੇ ਪਹਿਲਾਂ ਆਇਆ ਜੀ। ਮੰਡੀਆਂ ਪਹਿਲਾਂ 15 ਤਰੀਕ ਤੋਂ ਖੋਲ੍ਹੀਆਂ ਗਈਆਂ ਸਰਕਾਰ ਨੇ ਤੇ ਉਹਨਾਂ ਕਰਕੇ ਝੋਨਾ ਠੀਕ ਆ ਰਿਹਾ ਜੀ।
ਅੱਛਾ, ਕਿਸਾਨਾਂ ਨੂੰ ਕੀ ਅਪੀਲ ਕਰੋਗੇ ਜੀ?
ਝੋਨਾ ਵੀ ਸੁੱਕਾ ਜੀ। ਕਿਸਾਨਾਂ ਤੋਂ ਇਹੀ ਅਪੀਲ ਕਰਦੇ ਵੀ ਸੁੱਕਾ ਝੋਨਾ ਵੱਢ ਕੇ ਲਿਆਓ, ਗਿੱਲਾ ਝੋਨਾ ਨਾ ਲਿਆਓ। ਵੀ ਸੁੱਕਾ ਝੋਨਾ ਵੱਢ ਕੇ ਲਿਆਓ, ਨਾਲ ਦੀ ਨਾਲ ਤੁਰੇ ਜਾਊਗਾ ਤੇ ਨਾਲ ਦੀ ਨਾਲ ਚੱਕਿਆ ਜਾਊਗਾ ਝੋਨਾ। ਤੇ ਇਹੀ ਬੇਨਤੀ ਕਰਨੀ ਚਾਹੁੰਦੇ ਕਿਸਾਨਾਂ ਨੂੰ।
ਠੀਕ ਹੈ ਸਰ, ਧੰਨਵਾਦ। ਲੈ।